ਗੁਰ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਬੜੀ ਮੰਦ ਭਾਂਗੀ ਦਿਲ ਨੂੰ ਬਲੁੰਦਰਨ ਵਾਲੀ ਘਟਨਾ ਇੱਥੇ ਹੋਈ ਆ ਜਗਤ ਜੋਤ ਧਨ ਧਨ ਸੱਚੇ ਪਾਤਸ਼ਾਹ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਜਿਹੜੇ ਭਾਵਨ ਸਰੂਪ ਹੀ ਇੱਥੇ ਪਿੰਡ ਭਾਮ ਦੇ ਵਿੱਚ ਪਿੰਡ ਵਾਲਿਆਂ ਦੇ ਕਹਿਣ ਦੇ ਮੁਤਾਬਕ ਅੱਖੇ ਨੂੰ ਅੱਗ ਲੱਗੀ ਦੋ ਤੋਂ ਬਾਅਦ ਸਾਰਾ ਕੁਝ ਹੋਇਆ ਜੋ ਸੱਚੇ ਪਾਤਸ਼ਾਹ ਨੇ ਸੇਵਾ ਦਿੱਤੀ ਆ ਮੌਕੇ ਤੇ 80 ਹੀ ਕਾਲ ਤੱਕ ਸਾਹ ਕੋ ਪਹੁੰਚੇ ਆ ਅੰਦਰ ਦੀ ਹਾਲਤ ਬਹੁਤ ਬੁਰੀ ਆ ਅੰਦਰ ਸਾਰਾ ਕੁਛ ਢੱਗ ਗਿਆ ਔਰ ਇਹਦੇ ਤੋਂ ਅੱਗੇ ਮੈਂ ਪਿੰਡ ਦੇ ਬਹੁਤ ਸਾਰੇ ਗੁਰਦੁਆਰੇ ਚਾ ਕਰਕੇ ਆਇਆ ਸੰਗਤਾਂ ਨਾਲ ਗਈਆਂ ਉਹਨਾਂ ਗੁਰਦੁਆਰਿਆਂ ਤੇ ਕੋਈ ਪਹਿਰੇਦਾਰ ਨਹੀਂ ਆ ਨਾ ਦਿਨੇ ਆ ਨਾ ਰਾਤ ਆ ਪਿੰਡ ਤੇ ਬਹੁਤ ਸਾਰੇ ਗੁਰਦੁਆਰੇ ਆ ਇਹੋ ਜੀਆਂ ਘਟਨਾਵਾਂ ਜੇ ਪੰਥ ਨੇ ਰੋਕਣੀਆਂ ਵਾ ਇਹਦੇ ਲਈ ਜ਼ਰੂਰੀ ਆ ਪੰਥ ਦੀ ਪਹਿਰੇਦਾਰੀ ਜਿਹੜੇ ਗੁਰਦੁਆਰਾ ਸਾਹਿਬ 'ਚ ਸਵੇਰੇ ਦੋ ਦਿਨੇ ਦੋ ਪਹਿਰੇਦਾਰ ਤੇ ਰਾਤ ਨੂੰ ਦੋ ਪਹਿਰੇਦਾਰ ਨਹੀਂ ਆ ਉਹ ਗੁਰਦੁਆਰਾ ਸਾਹਿਬ ਚ ਫਿਰ ਪਾਵਨ ਸਰੂਪ ਦਾ ਸਤਕਾਰ ਨਹੀਂ ਰਹਿ ਸਕਦਾ ਔਰ ਜਿੱਥੇ ਇਹ ਨਹੀਂ ਹੋਣਗੇ ਉਹ ਸਾਰੇ ਪਾਵਨ ਸਰੂਪ ਨੇੜੇ ਦੇ ਇਤਿਹਾਸ ਗੁਰਦੁਆਰਾ ਸਾਹਿਬੇ ਦੇ ਜਾਣਗੇ ਦੂਜੀ ਗੱਲ ਦੂਜੀ ਗੱਲ ਇਹ ਆ ਭਈ ਇਹ ਜੋ ਵੀ ਅੱਜ ਸੱਚੇ ਪਾਤਸ਼ਾਹ ਦੇ ਸਬੰਧ ਚ ਬੇਅਦਬੀ ਹੋਈ ਆ ਸਾਰੇ ਪਿੰਡ ਨੂੰ ਹੀ ਸ਼੍ਰੀ ਅਕਾਲ ਤਖਤ ਸਾਹਿਬ ਇੱਕ ਘਰ ਤੋਂ ਇੱਕ ਬੰਦਾ ਉੱਥੇ ਸੱਦਿਆ ਜਾਊਗਾ 택ਸ ਸਾਹਿਬ ਤੇ ਅਰ 8 ਤਰੀਕ ਦਾ ਇਹਨਾਂ ਨੂੰ ਕਹਿਤਾ ਵੀ ਇੱਥੇ ਇਕੱਠ ਹੋਊਗਾ ਇਲਾਕਾ ਇਕੱਠਾ ਹੋਊਗਾ ਸਾਡੇ ਲਈ ਸ੍ਰੀ ਗੁਰੂ ਗ੍ਰੰਥ ਸਾਹਿਬ ਸਰਵੋੱਚਾ ਜੇ ਸਾਡੇ ਗੁਰੂ ਦਾ ਸਤਕਾਰ ਨਹੀਂ ਆ ਤੇ ਸਾਡਾ ਕਦੀ ਸਤਕਾਰ ਨਹੀਂ ਹੋਣਾ ਸਾਡੀਆਂ ਸਾਰੀਆਂ ਮੁਸ਼ਕਿਲਾਂ ਆਫਤਾ ਤਾਂ ਹੀ ਆ ਪਾਤਸ਼ਾਹ ਦਾ ਸਤਕਾਰ ਨਹੀਂ ਮੈਂ ਗੁਰਦੁਆਰਿਆਂ ਜਾ ਕੇ ਦੇਖਿਆ ਪੱਖੇ ਬੜੇ ਉੱਤੇ ਲੱਗੇ ਆ ਉਹਨਾਂ ਪੱਖਿਆਂ ਦੇ ਨਾਲ ਫਿਰ ਕਿਤੇ ਬੇਅਦਬੀ ਹੋ ਸਕਦੀ ਆ ਅਸੀਂ ਘਰਾਂ ਦੇ ਵਿੱਚ ਇਹਨਾਂ ਪ੍ਰੋਪਰ ਪ੍ਰਬੰਧ ਰੱਖਦੇ ਆ ਘਰਾਂ ਜਗ ਨਹੀਂ ਲੱਗਦੀ ਗੁਰਦੁਆਰਿਆਂ ਜਗਾਂ ਲੱਗਣੀਆਂ ਇਹ ਇਸ਼ਾਰੇ ਕਰਦੀਆਂ ਸੀਸੀਟੀਵੀ ਸਿੰਘਾਂ ਦੀ ਡਿਊਟੀ ਲਾਤੀ ਆ ਸਾਰੇ ਚੈੱਕ ਕਰਨਗੇ ਪ੍ਰਸ਼ਾਸਨ ਇੱਥੇ ਆ ਗਿਆ ਬਾਕੀ ਮੈਂ ਦੁਨੀਆ ਭਰ ਦੀ ਸਿੱਖ ਸੰਗਤ ਨੂੰ ਅਪੀਲ ਕਰਦਾ ਵਾਂ ਗੁਰਮਖੋ ਸ੍ਰੀ ਗੁਰੂ ਗ੍ਰੰਥ ਸਾਹਿਬ ਸਾਡੇ ਗੁਰੂ ਆ ਉਹਨਾਂ ਦਾ ਅਦਬ ਸਤਕਾਰ ਕਾਇਮ ਰੱਖਣਾ ਸਾਡਾ ਫਰਜ਼ ਆ ਪਿੰਡ ਪਿੰਡ ਪੰਥ ਪਹਿਰੇਦਾਰੀ ਕਰੇ ਸੰਗਤ ਪਹਿਰੇਦਾਰੀ ਕਰੇ ਔਰ ਅੱਜ ਜੇ ਮੈਂ ਇਸ ਪਿੰਡ ਦੇ ਅਸੀਂ ਸਾਰੇ ਗੁਰਦੁਆਰਾ ਸਾਹਿਬ ਚੱਕ ਕੀਤੇ ਆ ਪਤਾ ਨਹੀਂ ਅਸੀਂ ਕਿਹੜੇ ਪਿੰਡ ਤੇ ਕਦੋਂ ਚੱਲ ਜਾਣਾ ਔਰ ਅਸੀਂ ਦੇਖ ਰਹੇ ਆ ਸਾਰਾ ਕੁਸ਼ਣ ਨਿਗਰਾਨੀ ਦੇ ਵਿੱਚ ਆ ਸੱਚੇ ਪਾਤਸ਼ਾਹ ਦੇ ਅਦਬ ਸਰਕਾਰ ਲਈ ਸਾਨੂੰ ਦਿਨ ਰਾਤ ਵੀ ਵਿਚਰਨਾ ਪੈਂਦਾ ਤੇ ਆਪਾਂ ਵਿਚਰਾਂਗੇ ਸੰਗਤਾਂ ਇਥੋਂ ਦੀਆਂ ਦੁਖੀ ਹੀ ਪਾਠ ਕਰ ਰਹੀਆਂ ਅਸੀਂ ਪਰ ਸੰਗਤਾਂ ਨੂੰ ਵੀ ਆਪਾਂ ਸੱਚੇ ਪਾਤਸ਼ਾਹ ਦੇ ਬਚਨ ਦੱਸੇ ਆ ਕਿ ਰੋਣਾ ਹੱਲ ਨਹੀਂ ਆ ਦ੍ਰਿੜਤਾ ਹੱਲ ਆ ਸੱਚੇ ਪਾਤਸ਼ਾਹ ਨੇ ਸਾਨੂੰ दृढ़ता दतीया पर गुरु ये उन आले दवाले सौ ਘਰ ਹੀ ਇੱਥੇ पहरेदार ਇੱਕ ਵੀ ਨਹੀਂ ਆ ਤੇ ਫਿਰ ਇਹੋ ਕੁਛ ਹੋਣਾ ਗੱਲ ਕਰੀਏ ਕਿ ਸਰ ਅੰਦਰ ਅੱਗ ਲੱਗੀ ਆ ਔਰ ਗੁਰੂ ਜੀ ਸਾਹਿਬ ਦੇ ਰਾਤ ਨੂੰ ਲੱਗੇ ਮੇਰੇ ਇਹਦੇ ਬਾਰੇ ਤੁਸੀਂ ਕੀ ਕਹਿੰਦੇ ਹੋ ਤੁਸੀਂ ਕਿ ਸਾਹਿਬ ਹਣ ਗੈਲੀ ਦੇਖੋ ਜੇ ਮਹਾਰਾਜ ਦੇ ਸਰੂਪ ਦੇ ਨਾਲ ਹੋਇਆ ਤਾਂ ਉਸ ਤੋਂ ਬਾਅਦ ਤਰੀਕੇ ਦੇ ਨਾਲ ਹੁਣੇ ਬਾਹਰ ਸਿੰਘਾਂ ਨੇ ਮੈਨੂੰ ਦਿਖਾਏ ਨੇ ਬਹੁਤ ਮੰਦ ਭਾਗ ਆ ਨਾ ਹੋਰ ਸਰ ਪਿੰਡਾਂ ਦੇ ਵਿੱਚ 5 5 7 7 ਸਪੋਟ ਬਾਰੇ ਇਹਦੇ ਬਾਰੇ ਪ੍ਰਵੰਥਾ ਕਰੋ ਦੇਖੋ ਮੈਂ ਇਹ ਕਹਿੰਨਾ ਕਿ ਜਿਹੜੇ ਗੁਰਦੁਆਰਾ ਸਾਹਿਬ ਚ ਪ੍ਰੋਪਰ ਪ੍ਰਬੰਧ ਨਹੀਂ ਆ ਗੁਰਮਤ ਮਰਿਆਦਾ ਮੁਤਾਬਕ ਪਹਿਰੇਦਾਰੀ ਨਹੀਂ ਆ ਉਥੇ ਸੱਚੇ ਪਾਤਸ਼ਾਹ ਦੇ ਸਰੂਪ ਨਹੀਂ ਚਾਹੀਦਾ ਸਾਡੇ ਲਈ ਇਹ ਜੋ ਅਸੀਂ ਆਪਣੇ ਆਪਣੇ ਹੰਕਾਰ ਦੀਆਂ ਨਹੀਂ ਬਣਾ ਲਿਆ ਹੰਕਾਰ ਨਹੀਂ ਚੱਲਦਾ ਗੁਰੂ ਦੇ ਅੱਗੇ ਉਥੇ ਨਿਮਰਤਾ ਚੱਲਦੀ ਆ ਉਥੇ ਝੁਕਣਾ ਚੱਲ ਕੋਈ ਮਤਾ ਪਵੇਗਾ ਕਿ ਪਿੰਡ ਵਿੱਚ ਕੋਈ ਸਪੋਟ ਆ ਪਰ ਪਹਿਲਾਂ ਹੀ ਪਏ ਹੋਏ ਨੇ ਜੀ ਇੱਕ ਹੀ ਹੱਲ ਹੋ ਰਿਹਾ ਇੱਕ ਪਿੰਡ ਤੇ ਇੱਕ ਗੁਰਦੁਆਰਾ ਮਸਲੇ ਦਾ ਹੱਲ ਨਹੀਂ ਹੈ ਧਿਆਨ ਨਾਲ ਸੁਣ ਲਓ ਇੱਕ ਪਿੰਡ ਤੇ ਇੱਕ ਗੁਰਦੁਆਰਾ ਆ ਜਾ ਤੇ ਪਹਿਰੇਦਾਰੀ ਫੇਰ ਨਹੀਂ ਹੋਊਗੀ ਤੇ ਉਹ ਕੀ ਕਰਾਂਗੇ ਆਪਾਂ ਹੱਲ ਵਾ ਪਹਿਰੇਦਾਰੀ ਜੇ ਗੁਰਦੁਆਰਾ ਸਾਹਿਬ ਬਣਾਉਣਾ ਦੋ ਦਿਨੇ ਤੇ ਦੋ ਰਾਤ ਨੂੰ ਔਰ ਜਿੱਥੇ ਅਦਬ ਸਤਕਾਰ ਨਹੀਂ ਆ ਉਥੇ ਗੁਰਦੁਆਰਾ ਸਾਹਿਬ ਮਾਰਾ ਸੱਚੇ ਪਾਸ਼ਾ ਦੇ ਪਾਵਨ ਸਰੂਪ ਕਿਸੇ ਦੂਜੀ ਥਾਂ ਤੇ ਜਿੱਥੇ ਵਧੀਆ ਸੇਵਾ ਸੰਭਾਲਾ ਮਰਿਆਦਾ ਮੁਤਾਬਕ ਉਥੇ ਪਹੁੰਚ ਜਾਣੀ ਚਾਹੀਦੀ ਇਹ ਹੱਲ ਸਿੱਖ ਸਾਹਿਬ ਜਿੱਦਾਂ ਨੂੰ ਜਾਤ ਪਾਤ ਕਰਕੇ ਵੀ ਅਲੱਗ-ਅਲੱਗ ਗੁਰੂ ਘਰ ਬਣੇ ਆ ਨਾ ਹਰ ਇੱਕ ਧਰਮ ਨੇ ਆਪਣਾ ਗੁਰੂ ਘਰ ਲੱਗ ਬਣਾ ਲਿਆ ਇੱਥੇ ਉਹਦਾ ਕੀ ਹੱਲ ਹੈ ਆ ਵੀ ਜਿਵੇਂ ਆਪਾਂ ਵੈਸੇ-ਵੈਸੇ ਤੇ ਜਾਤ ਆਧਾਰਿਤ ਸਿੱਖ ਦੀ ਕੋਈ ਜਾਤ ਨਹੀਂ ਹੁੰਦੀ ਜਿਹੜਾ ਜੜਾ ਜਾਤ ਨੂੰ ਮੰਨਦਾ ਉਹ ਸਿੱਖ ਨਹੀਂ ਸਿੱਖ ਸਿੱਖ 'ਚ ਦੋ ਗੱਲਾਂ ਆ ਜਾਤ ਦਾ ਹੰਕਾਰ ਵੀ ਮਾੜਾ ਵਾ ਤੇ ਜਾਤ ਦੀ ਹੀਣਤਾ ਰੱਖਣੀ ਵੀ ਮਾੜੀ ਸਾਨੂੰ ਗੁਰੂ ਨੇ ਖਾਲਸੇ ਬਣਾਇਆ ਸਿੱਖ ਬਣਾਇਆ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਕਰਾਂਗੇ ਅਈ ਆਪਾ ਇੱਕ ਪਿਤਾ ਇੱਕ ਸਕੇ ਹਮਾਰਿਕ ਤੂੰ ਮੇਰਾ ਗੁਰ ਹਾਈ ਮੈਂ ਉਦਣ ਦਾ ਵਿਚਰਿਆ ਵਾਂ ਗਰੀਬ ਸਿੱਖਾਂ ਦੇ ਘਰਾਂ 'ਚ ਵੀ ਆਪਾਂ ਗਏ ਆਂ ਔਰ ਮੈਂ ਉੱਥੇ ਸਤਕਾਰ ਵੇਖਿਆ ਵਾ ਕਿਉਂ ਮੈਂ ਕਹਾਂ ਗੱਲ ਅਮੀਰੀ ਜਾਂ ਗਰੀਬੀ ਦੀ ਨਹੀਂ ਆ ਗੱਲ ਭਾਵਨਾ ਦੀ ਹੈ ਜਿੱਥੇ ਭਾਵਨਾ ਵਾ ਉੱਥੇ ਸਤਕਾਰ ਆ ਬਾਕੀ ਗੁਰੂ ਦਾ ਫਲਸਫਾ ਜਿਹੜਾ ਵਾ ਉਹ ਤੇ ਇਹ ਸਾਨੂੰ ਕਹਿੰਦਾ ਵਾ ਕਿ ਜਾਤ ਕਾ ਗਰਭ ਨਾ ਕਰ ਮੂਰਖ ਗਵਾਰਾ ਇਸ ਗਰਭ ਤੇ ਚਲੇ ਬਹੁਤ ਵਿਚਾਰ ਉਸਾ ਡੀਵੀਡੀ ਅੰਦਰ ਲੱਗੀ ਉਹਦੀ ਕੁਝ ਚੈਕਿੰਗ ਕੀਤੀ ਗਈ ਆ ਕਰ ਰਹੇ ਨੇ ਜੀ ਨਹੀਂ ਨਹੀਂ ਆਪਣੇ ਐਸਜੀਬੀਸੀ ਦੇ ਵੱਲੋਂ ਪ੍ਰੋਪਰ ਕੋਸ਼ ਸਿੰਘ ਇੱਥੋਂ ਦੇ ਪਿੰਡ ਵਾਲੇ ਉਹ ਸਾਰੇ ਚੈੱਕ ਕਰ ਰਹੇ ਨੇ ਕਿਉਂਕਿ ਅੰਦਰ ਸਾਰਾ ਕੁਝ ਸੜ ਗਿਆ ਹੁਣ ਕੀ ਮਿਲਦਾ ਵਾ ਉਹਦੇ ਤੋਂ ਬਾਅਦ ਉਹ ਸਾਰੀ ਜਾਂਚ ਹੋ ਗਈ ਕਿਸੇ ਦੇ ਨਾਲ ਕੋਈ ਲਿਹਾਜ਼ ਨਹੀਂ ਆ ਗੁਰੂ ਦੇ ਮਸਲੇ ਤੇ ਕੋਈ ਸਮਝੌਤਾ ਨਹੀਂ ਆ ਨਾ ਹੋਊਗਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਲਾਗ ਗਿਆ ਤੇ ਜਿਹਦੇ ਨਾਲ ਗੁਰਗੰਸਾ ਮਹਾਰਾਜ ਅਗਨੀ ਭੇਟ ਹੋਏ ਨੇ ਉਦੇ ਸਬੰਧ ਵਿੱਚ ਸਾਡੀ ਜਾਂਚ ਪੜਤਾਲ ਚੱਲ ਰਹੀ ਹੈ ਮੇਰੀ ਫਰੈਂਸਿਕ ਟੀਮ ਵੀ ਆ ਗਈ ਹੈ ਅਸੀਂ ਉਹਨਾਂ ਉਹਦਾ ਪੂਰੀ ਫਰੈਂਸਿਕ ਜਾਂਚ ਕਰਾਂਗੇ ਆਪਾਂ ਹਰ ਤਰ੍ਹਾਂ ਦਾ ਸੀਸੀਟੀ ਕੈਮਰੇ ਵੀ ਆਪਾਂ ਚੈੱਕ ਕਰ ਰਹੇ ਹਾਂ ਤੇ ਜਿਹੜਾ ਡੀਵੀਆਰ ਉਹਨੂੰ ਵੀ ਫਰੈਂਸਿਕਲੀ ਚੈੱਕ ਕਰ ਰਹੇ ਹਾਂ ਕਿ ਆਪਣਾ ਬਿਲਕੁਲ ਇੱਥੇ ਸ਼ਾਂਤੀ ਦਾ ਮਾਹੌਲ ਹੈ ਤੇ ਮੈਂ ਸੰਗਤ ਨੂੰ ਅਪੀਲ ਕਰ ਰਿਹਾ ਕਿ ਸ਼ਾਂਤੀ ਬਣਾਈ ਰੱਖੇ ਅਸੀਂ ਕਿਸੇ ਨੂੰ ਵੀ ਜੇ ਅਸੀਂ ਸਾਰਾ ਟੈਕਨੀਕਲੀ ਹਿਊਮਨਲੀ ਹਰ ਇੱਕ ਚੀਜ਼ ਕਰ ਰਹੇ ਹਾਂ ਜੇਕਰ ਕਿਸੇ ਨੂੰ ਬਖਸ਼ਾਗੇ ਨਹੀਂ ਅਸੀਂ ਅਸੀਂ ਫਿਲ ਅਸੀਂ ਬਿਲਕੁਲ ਬਣਾ ਕੇ ਰੱਖਣੀ ਆ ਤੇ ਅਸੀਂ ਬਿਲਕੁਲ ਹਰ ਇੱਕ ਪਹਿਲੂ ਤੋਂ ਅਸੀਂ ਇਸ ਚੀਜ਼ ਨੂੰ ਦੇਖਾਂ ਉਹ ਸਰਕਾਰਨ ਕੀ ਦੱਸਿਆ ਇਹਨਾਂ ਤੋਂ ਇਕੋ ਜਿਹੀ ਸਥਿਤੀ ਪਹੁੰਚੀਆਂ ਪਹਿਲਾਂ ਤਾਂ ਇੱਥੋਂ ਤੱਕ ਆਪਣੇ ਪਿੰਡ ਦੇ ਜਿਹੜੇ ਆਪਣੇ ਹੈ ਕਿਨੇ ਲੋਕ ਉਹਨਾਂ ਦੇ ਕਹਿੰਦੇ ਵਿੱਚ ਸਰਕਟ ਚਾਟ ਆ ਅਸੀਂ ਫਿਰ ਵੀ ਇਹਦਾ ਜਿਹੜਾ ਟੈਕਨੀਕਲੀ ਜਾਂਚ ਕਰਵਾ ਰਹੇ ਹਾਂ ਫ੍ਰੈਂਸਿਕ ਟੀਮ ਮੇਰੀ ਪਹੁੰਚ ਚੁੱਕੀ ਆ ਅਸੀਂ ਇਹਦਾ ਫ੍ਰੈਂਸਿਕ ਆਪਣਾ ਜਿਹੜਾ ਸੀਸੀਟੀ ਵੀ ਕੈਮਰਾ ਚੈੱਕ ਕਰਾਂਗੇ ਇੱਥੇ ਦਾ ਡੀਵੀਆਰ ਚੈੱਕ ਕਰਾਂਗੇ ਅਤੇ ਹੋਰ ਵੀ ਤਰ੍ਹਾਂ ਦੀ ਜੋ ਵੀ ਆਪਾਂ ਹਿਊਮਨ ਇੰਟੈਲੀਜੈਂਸ ਦੀ ਰਾਈ ਵੀ ਜੋ ਵੀ ਸਾਨੂੰ ਇਨਪੁਟ ਆਈ ਅਸੀਂ ਉਹਦੇ ਅਧਾਰ ਤੇ ਕੰਮ ਕਰਾਂਗੇ ਧੰਨਵਾਦ ਜੀ